ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ ਵੀਰੋ, ਮੈਂ ਭਗਵਾਨ ਸਿੰਘ ਵਿਧਾਤਾ ਅੱਜ ਦੇ ਹਾਲਾਤਾਂ ਬਾਰੇ ਜਿਹੜੀ ਉਹ ਗੱਲਬਾਤ ਤੁਹਾਡੇ ਨਾਲ ਸਾਂਝੀ ਕਰਨੀ ਆ। ਆਸ ਕਰਦੇ ਹਾਂ ਕਿ ਤੁਹਾਨੂੰ ਚੰਗੀ ਲੱਗੂ। ਸਾਨੂੰ ਇਸ ਹਾਲਾਤਾਂ ਦੇ ਨਾਲ ਨਜਿੱਠਣ ਵਾਸਤੇ ਜ਼ਰੂਰ ਸੋਚਣਾ ਚਾਹੀਦਾ, ਕਿਉਂਕਿ ਦਿਨ ਪਰ ਦਿਨ ਜਿਹੜੇ ਹਾਲਾਤ ਨੇ ਉਹ ਮਾੜੇ ਹੀ ਹੁੰਦੇ ਜਾਂਦੇ ਆ, ਅਤੇ ਆਪਾਂ ਜੇ ਨਾ ਸੰਭਲੇ ਤਾਂ ਆਪਾਂ ਬਹੁਤ ਦੂਰ ਚਲੇ ਜਾਵਾਂਗੇ, ਬਾਅਦ ਦੇ ਵਿੱਚ ਪਛਤਾਵਾ। ਦੇਖੋ, ਘਰਾਂ ਦੇ ਘਰ ਜਿਹੜੇ ਉਹ ਖਾਲੀ ਹੋਈ ਜਾਂਦੇ ਆ, ਬੱਚੇ ਗਲਤ ਰਸਤੇ ਜਾ ਰਹੇ ਆ। ਇਹਨਾਂ 'ਤੇ ਆਪਾਂ ਨੂੰ ਜ਼ਰੂਰ ਧਿਆਨ ਦੇਣਾ ਚਾਹੀਦਾ। ਅਤੇ ਪਿੰਡਾਂ ਦੇ ਵਿੱਚ ਹੁਣ ਹਾਲਾਤ ਸਾਡੇ ਇਹੋ ਜਿਹੇ ਬਣ ਗਏ ਕਿ ਜਿਹੜੇ ਦੂਜਿਆਂ ਦੀਆਂ ਇੱਜ਼ਤਾਂ ਬਚਾਉਂਦੇ ਸੀ, ਦੂਜਿਆਂ ਦੀਆਂ ਜਾਨਾਂ ਬਚਾਉਂਦੇ ਸੀ, ਅਸੀਂ ਅੱਜ ਆਪਦੇ ਹੀ ਭੈਣ ਭਰਾਵਾਂ ਨੂੰ, ਆਪਦੇ ਪਿੰਡ ਦੇ ਲੋਕਾਂ ਨੂੰ ਹੀ ਖੁਸ਼ ਦੇਖ ਕੇ ਅੰਦਰੋਂ ਖੁਸ਼ ਨਹੀਂ ਹੁੰਦੇ। ਕੋਈ ਮੰਨੇ ਨਾ ਮੰਨੇ, ਪਰ ਹਕੀਕਤ ਅੱਜ ਦੀ ਇਹੀ ਆ, ਕਿਉਂਕਿ ਮੇਰਾ ਜਾ ਵਾਹ ਜ਼ਿਆਦਾ ਬੱਚਿਆਂ ਦੇ ਨਾਲ ਹੀ ਆ, ਅਤੇ ਬੱਚਿਆਂ ਨੂੰ ਸਮਝਾਈਦਾ ਵੀ ਆਹ ਚੀਜ਼ਾਂ ਤੋਂ ਬਚ ਜਾਓ, ਅਤੇ ਵਿੱਚ ਕਾਫੀ ਬੰਦੇ ਗੱਲ ਕਹਿ ਦਿੰਦੇ ਆ ਵੀ ਯਾਰ ਤੈਂ ਕੀ ਲੈਣਾ, ਕੋਈ ਕਰਦਾ ਕਰੀ ਜਾਣ ਦੇ, ਜਾਂ ਮਸਾਂ ਲੋਟ ਆਇਆ। ਇਹੋ ਜਿਹੇ ਸ਼ਬਦ ਵੀ ਵਰਤੇ ਜਾਂਦੇ ਆ ਵੀ ਇਹ ਗੱਲ ਬੜੀ ਚੱਕਵੀਂ ਕਰਦੇ ਆ, ਮਸਾਂ ਲੋਟ ਆਏ ਆ, ਰਹਿਣ ਦੇ, ਬਾਹਲੇ ਸਿਆਣੇ ਬਣਦੇ ਆ, ਚੱਲਣ ਦਿਓ। ਇਹ ਆਮ ਹੀ ਪਿੰਡਾਂ 'ਚ ਗੱਲਾਂ ਹੁੰਦੀਆਂ। ਤਾਂ ਆਪਾਂ ਇਹਨਾਂ ਚੀਜ਼ਾਂ 'ਚੋਂ ਪਾਸੇ ਨਿਕਲ ਕੇ ਆਪਾਂ ਆਪਦੇ ਨਗਰ ਨੂੰ ਆਪਦਾ ਘਰ ਸਮਝੀਏ, ਆਪਦੇ ਪੰਜਾਬ ਨੂੰ ਆਪਾਂ ਦੇਖੀਏ ਵੀ ਅਸੀਂ ਕਿੱਧਰੋਂ ਕਿੱਧਰ ਜਾ ਵੜੇ। ਕਿਉਂਕਿ ਜੇ ਸਾਡੇ ਗੁਆਂਢ ਦੇ ਵਿੱਚ ਕੋਈ ਬੱਚਾ ਨਸ਼ੇ 'ਤੇ ਲੱਗਿਆ ਅਤੇ ਉਹ ਸਾਡੇ ਪਿੰਡ ਦੇ ਵਿੱਚ ਵੀ ਜੇ ਕੋਈ ਲੱਗਿਆ ਹੋਇਆ ਕੋਈ ਗਲਤ ਚੀਜ਼ ਲੈ ਕੇ ਆਉਂਦਾ, ਤਾਂ ਉਹਦਾ ਅਸਰ ਹੌਲੀ ਹੌਲੀ ਸਾਰੇ ਬੱਚਿਆਂ 'ਤੇ ਪੈਂਦਾ। ਅਤੇ ਇਸ ਕਰਕੇ ਆਪਾਂ ਇਹ ਜ਼ਰੂਰ ਧਿਆਨ ਦਈਏ, ਬੱਚਿਆਂ ਨੂੰ ਖੇਡਾਂ ਨਾਲ ਜੋੜ ਕੇ ਰੱਖੋ, ਗੁਰਬਾਣੀ ਦੇ ਲੜ ਲਾਓ, ਉਹਨਾਂ ਨੂੰ ਇਤਿਹਾਸ ਬਾਰੇ ਦੱਸੋ। ਇਹ ਆਪਾਂ ਨਫ਼ਰਤ ਦੇ ਵਿੱਚੋਂ ਨਿਕਲੀਏ। ਪਾਰਟੀਆਂ ਦੇ ਨਾਲ ਰਹੋ, ਜਿਹੜੀ ਵੀ ਪਾਰਟੀ ਨਾਲ ਆਪਾਂ ਜੁੜੇ ਹਾਂ ਕੋਈ ਗੱਲ ਨਹੀਂ, ਪਰ ਆਪਾਂ ਇੰਨਾ ਕੁ ਤਾਂ ਸੋਚੀਏ ਨਾ ਵੀ ਪਾਰਟੀਆਂ ਦੇ ਵਿੱਚ ਵੜ ਕੇ ਅਸੀਂ ਕੀ ਖੱਟਿਆ ਅਤੇ ਕੀ ਨੁਕਸਾਨ ਕੀਤਾ। ਪਾਰਟੀਆਂ 'ਚ ਰਹਿਣਾ ਚਾਹੀਦਾ, ਉਹਨਾਂ ਤੋਂ ਕੰਮ ਲਵੋ, ਨਾ ਕਿ ਆਪਦੇ ਪਿੰਡ ਵਿੱਚ ਆਪਾਂ ਵਿਰੋਧ ਪਾਈਏ। ਪਹਿਲਾਂ ਆਪਾਂ ਦੇਖਦੇ ਹੀ ਹਾਂ ਕਿ ਇੱਕ ਦੂਜੇ ਦਾ ਸਾਥ ਦਿੰਦੇ ਸੀ। ਜੇ ਕੋਈ ਬੰਦਾ ਕਿਸੇ ਵੀ ਹਾਲਾਤਾਂ ਕਰਕੇ ਡਾਊਨ ਹੋ ਜਾਂਦਾ ਸੀ ਤਾਂ ਉਹਨੂੰ ਹੌਸਲਾ ਦਿੰਦੇ ਸੀ ਵੀ ਤੇਰੇ ਨਾਲ ਆ ਯਾਰ ਤੂੰ, ਕੋਈ ਗੱਲ ਨਹੀਂ, ਡੋਲੀ ਨਾ, ਹੈ ਨਾ। ਬੰਦਾ ਮਤਲਬ ਹੌਸਲਾ ਫੜ ਜਾਂਦਾ ਸੀ, ਚਾਹੇ ਉਹਨੂੰ ਕੁਛ ਕੋਈ ਨਾ ਹੀ ਦਿੰਦਾ। ਪਰ ਜਿਹੜੇ ਅੱਜ ਦੇ ਹਾਲਾਤ ਆ, ਉਹ ਮਾੜਾ ਜਿਹਾ ਬੰਦਾ ਕਿਸੇ ਪਾਸੋਂ ਡਾਊਨ ਹੋਵੇ ਸਹੀ ਅਤੇ ਉਹਨੂੰ ਸਾਰੇ ਹੀ ਦੱਬਣ ਨੂੰ ਤਿਆਰ ਹੋ ਜਾਂਦੇ ਆ। ਆਪਾਂ ਇਹਨਾਂ ਚੀਜ਼ਾਂ 'ਚੋਂ ਨਿਕਲੀਏ, ਕਿਉਂਕਿ ਆਸੇ ਪਾਸੇ ਹੱਸਦੇ ਖੇਡਦੇ ਰਹਿਣ ਲੋਕ ਤਾਂ ਚੰਗਾ ਰਹਿੰਦਾ।
ਤੇ ਇਸ ਕਰਕੇ ਆਪਾਂ ਸਾਰੇ ਹੀ ਇਹ ਚੀਜ਼ 'ਤੇ ਧਿਆਨ ਦਈਏ, ਬੱਚਿਆਂ ਨੂੰ ਖੇਡਾਂ ਨਾਲ ਜੋੜੋ, ਗੁਰਬਾਣੀ ਦੇ ਲੜ ਲਾਓ, ਨਸ਼ਿਆਂ ਤੋਂ ਬਚ ਜਾਣਗੇ ਬੱਚੇ। ਕਿਉਂਕਿ ਜਦੋਂ ਖੇਡਾਂ ਦੇ ਵਿੱਚ ਲੱਗ ਗਏ, ਤੁਹਾਡੇ ਬੱਚੇ ਉਹ ਰੇਸ ਦੇ ਵਿੱਚ ਹੋ ਜਾਣਗੇ ਵੀ ਮੈਂ ਇਹ ਤੋਂ ਮੂਹਰੇ ਨਿਕਲਣਾ, ਮੈਂ ਇਹ ਤੋਂ ਮੂਹਰੇ ਨਿਕਲਣਾ। ਹੁਣ ਜਿਵੇਂ ਕਬੱਡੀ ਹੀ ਲਾ ਲਓ, ਕਬੱਡੀ ਦੇ ਵਿੱਚ ਆਪਾਂ ਕਹਿੰਦੇ ਹਾਂ ਨਸ਼ਾ। ਨਸ਼ਾ ਵੀਰੋ ਉਹ ਕਰਦੇ ਨੇ ਬੱਚੇ ਜਿਨ੍ਹਾਂ ਨੇ ਖੇਡਣਾ ਨਹੀਂ, ਇਕੱਲੇ ਟਾਈਮ ਵਾਸਤੇ ਜਾਂਦੇ ਆ, ਟਾਈਮ ਪਾਸ ਕਰਨ ਵਾਸਤੇ, ਜਿਨ੍ਹਾਂ ਦਾ ਕੋਈ ਨਿਸ਼ਾਨਾ, ਜਾਂ ਜਿਹੜੇ ਹੁਣ ਆਪਾਂ ਦੇਖਦੇ ਹਾਂ ਵੀ ਕੱਪਾਂ 'ਤੇ ਖੇਡਦੇ ਆ, ਜਿਨ੍ਹਾਂ ਨੇ ਡੇਲੀ ਮੈਚ ਖੇਡਣਾ, ਉਹ ਨਸ਼ੇ ਨਹੀਂ ਕਰਦੇ। ਜੇ ਕੋਈ ਮੈਚ ਖੇਡਣ ਵਾਲਾ ਕਰਦਾ ਵੀ ਆ ਤਾਂ ਉਹ ਇੱਕ ਅੱਧਾ ਸਾਲ ਹੀ ਆ, ਬਾਅਦ ਦੇ ਵਿੱਚ ਉਹ ਗਰਾਊਂਡਾਂ ਤੋਂ ਦੂਰ ਹੋ ਜਾਂਦਾ। ਇਸ ਕਰਕੇ ਆਪਾਂ ਦੇਖੀਏ, ਬੱਚਿਆਂ ਨੂੰ ਖੇਡਾਂ ਦੇ ਨਾਲ ਜੋੜੋ, ਗੁਰਬਾਣੀ ਦੇ ਲੜ ਲਾਓ, ਇੱਕ ਆਪਾਂ ਇੱਕ ਦੂਜੇ ਦਾ ਭਲਾ ਮੰਗਣ ਲੱਗੀਏ। ਅਸੀਂ ਸਾਡੇ ਤਾਂ ਜਦੋਂ ਅਸੀਂ ਕੋਈ ਖੁਸ਼ੀ ਗਮੀ ਦਾ ਪਾਠ ਵੀ ਕਰਾਉਂਦੇ ਹਾਂ ਅਤੇ ਜਿੰਨਾ ਚਿਰ ਸਰਬੱਤ ਦਾ ਭਲਾ ਨਾ ਮੰਗੀਏ ਤਾਂ ਸਾਡੀ ਅਰਦਾਸ ਨਹੀਂ ਪੂਰੀ ਹੁੰਦੀ। ਅਤੇ ਆਪਾਂ ਉਹ ਲੋਕ ਹਾਂ ਜਿਨ੍ਹਾਂ ਨੇ ਦੁਸ਼ਮਣਾਂ ਦਾ ਵੀ ਭਲਾ ਮੰਗਿਆ ਅਤੇ ਭਲਾ ਕੀਤਾ ਵੀ ਆ। ਅਤੇ ਅੱਜ ਅਸੀਂ ਆਪਦਿਆਂ ਦੇ ਕਿਉਂ ਵਿਰੋਧੀ ਹੋਏ ਹਾਂ ਵੀਰੋ, ਆਪਾਂ ਜ਼ਰੂਰ ਸੋਚੀਏ। ਆਪਦੇ ਭੈਣ ਭਰਾਵਾਂ ਤੋਂ ਕੰਮ ਕਰਾਓ, ਜਿਹੜਾ ਪਿੰਡਾਂ ਦੇ ਵਿੱਚ ਮਜ਼ਦੂਰੀ ਦਾ ਕੰਮ ਆ, ਉਹ ਵੀ ਆਪਾਂ ਜਿਹੜੇ ਸਾਡੇ ਆਪਦੇ ਭੈਣ ਭਰਾ ਪਿੰਡਾਂ ਵਾਲੇ ਮਜ਼ਦੂਰ ਨੇ, ਉਹਨਾਂ ਤੋਂ ਕੰਮ ਕਰਾਇਆ ਜਾਵੇ, ਨਾ ਕਿ ਬਾਹਰੋਂ ਬੰਦੇ ਸੱਦ ਕੇ, ਹੈ ਨਾ। ਇਹ ਜ਼ਰੂਰ ਧਿਆਨ ਦਿੱਤਾ ਜਾਵੇ ਵੀ ਜਿਹੜੇ ਆਪਦੇ ਪੰਜਾਬੀ ਭਰਾ ਨੇ ਉਹਨਾਂ ਨੂੰ ਕੰਮ ਦੇਵੋ ਅਤੇ ਸਾਰੇ ਰਲ ਮਿਲ ਕੇ ਆਪਾਂ ਇਹਨਾਂ ਚੀਜ਼ਾਂ ਨਾਲ ਨਜਿੱਠੀਏ, ਜਾਤ ਪਾਤ ਤੋਂ ਦੂਰ ਹੋਵੋ। ਜਿਹੜੇ ਬੰਦੇ ਆਪਾਂ ਦੇਖਦੇ ਹਾਂ ਇਹ ਗਰੁੱਪਾਂ ਦੇ ਵਿੱਚ ਜਾਂ YouTube 'ਤੇ, ਫੇਸਬੁੱਕ 'ਤੇ ਗੱਲਾਂ ਕਰਦੇ ਆ ਜਾਤ ਪਾਤ ਦੀਆਂ, ਉਹ ਵੀਰੋ ਤੁਹਾਨੂੰ ਪਾੜਨ ਵਾਸਤੇ ਹੀ ਆ। ਤੁਸੀਂ ਉਹਨਾਂ ਦਾ ਗਰਾਊਂਡ ਲੈਵਲ 'ਤੇ ਦੇਖ ਲਿਓ, ਜਿਹੜੀ ਵੀ ਉਹ ਜਾਤ ਦੀ ਕੋਈ ਗੱਲ ਕਰਦੇ ਹੋਣਗੇ, ਜਿਹੜੇ ਵੀ ਮਜ਼੍ਹਬ ਦੀ ਗੱਲ ਕਰਦੇ ਹੋਣਗੇ, ਅਤੇ ਜੇ ਤੁਸੀਂ ਦੇਖੋਗੇ ਵੀ ਉਹਨਾਂ 'ਚੋਂ ਕਿੰਨਿਆਂ ਦਾ ਭਲਾ ਕੀਤਾ, ਤਾਂ ਤੁਹਾਨੂੰ ਜ਼ੀਰੋ ਪਰਸੈਂਟ ਹੀ ਮਿਲੂ। ਉਹਨਾਂ ਨੇ ਸਿਰਫ ਭੜਕਾਉਣਾ, ਲੜਾਉਣਾ, ਪਾੜ ਕੇ ਰੱਖਣਾ। ਉਹੋ ਜਿਹੇ ਲੋਕਾਂ ਤੋਂ ਬਚੋ, ਆਪਦਾ ਏਕਾ ਬਣਾ ਕੇ ਰੱਖੋ। ਜੇ ਸਾਡੇ ਮਨ 'ਚ ਕੋਈ ਜਾਤ ਦਾ ਹੰਕਾਰ ਵੀ ਆਉਂਦਾ ਤਾਂ ਗੁਰੂਆਂ ਵੱਲ ਧਿਆਨ ਮਾਰ ਲੈਣਾ ਚਾਹੀਦਾ, ਗੁਰੂ ਗ੍ਰੰਥ ਸਾਹਿਬ ਵੱਲ ਦੇਖ ਲੈਣਾ ਚਾਹੀਦਾ, ਅਤੇ ਫਿਰ ਅਸੀਂ ਉਹਨਾਂ ਤੋਂ ਵੱਡੇ ਤਾਂ ਹੈ ਨਹੀਂ। ਇਸ ਕਰਕੇ ਆਪਾਂ ਇਹਨਾਂ ਚੀਜ਼ਾਂ ਦੇ ਵਿੱਚੋਂ ਨਿਕਲੀਏ, ਬੱਚਿਆਂ ਨੂੰ ਚੰਗੀ ਸੇਧ ਦਈਏ, ਕਿਸੇ ਦੇ ਨਾਲ ਨਫ਼ਰਤ ਨਾ ਰੱਖੀਏ, ਆਪਾਂ ਪੰਜਾਬ ਨੂੰ ਆਪਦਾ ਘਰ ਸਮਝੀਏ। ਅਸੀਂ ਉਹ ਲੋਕ ਹਾਂ ਜਿਨ੍ਹਾਂ ਦੇ ਥੱਲੇ ਕਿਸੇ ਟਾਈਮ ਅੰਗਰੇਜ਼ਾਂ ਨੇ ਵੀ ਕੰਮ ਕੀਤਾ। ਹਜੇ ਵੀ ਉਹ ਚਿੱਠੀਆਂ ਸਾਂਭੀ ਬੈਠੇ ਆ ਵੀ ਜਿਹੜੀਆਂ ਉਹਨਾਂ ਨੂੰ ਚਿੱਠੀਆਂ ਜਾਂਦੀਆਂ ਸੀ ਨੌਕਰੀ ਵਾਸਤੇ ਅਤੇ ਉਹ ਖੁਸ਼ ਹੁੰਦੇ ਸੀ। ਅਤੇ ਅੱਜ ਆਪਾਂ ਕਿਹੜੇ ਹਾਲਾਤਾਂ ਦੇ ਵਿੱਚ ਆ, ਉਹ ਸਾਨੂੰ ਜ਼ਰੂਰ ਦੇਖਣਾ ਚਾਹੀਦਾ। ਇਸ ਕਰਕੇ ਮੇਰੀ ਤੁਹਾਨੂੰ ਬੇਨਤੀ ਆ ਵੀਰੋ, ਜ਼ਰੂਰ ਧਿਆਨ ਦਿਓ ਇਹ ਚੀਜ਼ 'ਤੇ, ਕਿਉਂਕਿ ਆਪਾਂ ਪੰਜਾਬ ਨੂੰ ਜਿਹੜਾ ਉਹ ਖੁਸ਼ਹਾਲ ਬਣਾ ਕੇ ਰੱਖਣਾ, ਨਾ ਕਿ ਗਲਤ ਪਾਸੇ ਤੋਰਨਾ। ਇਹ ਚੀਜ਼ 'ਤੇ ਜ਼ਰੂਰ ਧਿਆਨ ਦਿਓ। ਜੇ ਚੰਗੀ ਲੱਗੀ ਵੀਡੀਓ ਸ਼ੇਅਰ ਕਰਿਓ। ਤੁਹਾਡਾ ਸਾਰਿਆਂ ਦਾ ਹੀ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।